ਦੋਸਤੋ ਨਮਸਕਾਰ ਰੋਸ਼ਨੀ ਪੰਜਾਬ ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਬਠਿੰਡਾ ਦੇ ਮੁਹੱਲਾ ਗੁਰਨਾਨਕਪੁਰਾ ਵਸੀਆਂ ਵੱਲੋਂ ਹੜਪੀੜਤਾਂ ਨੂੰ ਭੇਜਿਆ ਗਿਆ ਰਾਸ਼ਨ ਥਮਗਰੀ ਦਾ ਸਮਾਨ ਅਤੇ ਟਰੱਕ ਹੋਇਆ ਰਵਾਨਾ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਰਾਸ਼ਨ ਥਮਗਰੀ ਦਾ ਸਮਾਨ ਹੈ ਇਹ ਫਾਜ਼ਿਲਕਾ ਏਰੀਏ ਵਿੱਚ ਭੇਜਿਆ ਜਾ ਰਿਹਾ ਹੈ ਅਤੇ ਹੜਪੀੜਤਾਂ ਦੀ ਮਦਦ ਲਈ ਇਹ ਕੰਮ ਕੀਤਾ ਜਾ ਰਿਹਾ ਹੈ ਕੀਹਾਪੁਰਾ ਮਾਮਲਾ ਆਉਂਦਿਆਂ ਰੋਸ਼ਨੀ ਪੰਜਾਬ ਦੀ ਤੋਂ ਅਸ਼ੋਕ ਬੰਦਲ ਦੀ ਰਿਪੋਰਟ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਹੜਾ ਦੀ ਮਾਰ ਅੱਜ ਪੰਜਾਬ ਦੇ ਵਿੱਚ ਪਈ ਹੈ ਸੋ ਪੰਜਾਬੀਅਤ ਔਰ ਇਨਸਾਨੀਅਤ ਨੂੰ ਜਿੰਦਾ ਰੱਖਣ ਵਾਸਤੇ ਸਾਡਾ ਫਰਜ਼ ਪਹਿਲਾ ਬਣਦਾ ਹੈ ਕਿ ਅਸੀਂ ਇੱਕ ਦੂਜੇ ਦੀ ਮਦਦ ਕਰੀਏ ਪੰਜਾਬ ਸਮੇਂ-ਸਮੇਂ ਤੇ ਹਰ ਥਾਂ ਤੇ ਹਰ ਲੋਕਾਂ ਦੀ ਹਰ ਰਾਜੇ ਦੀ ਮਦਦ ਕਰਦਾ ਰਿਹਾ ਹੈ ਪਰ ਪੰਜਾਬ ਨੂੰ ਬਚਾਉਣ ਵਾਸਤੇ ਅੱਜ ਕਿਸੇ ਵੀ ਰਾਜੇ ਵੱਲੋਂ ਕੋਈ ਮਦਦ ਨਹੀਂ ਆ ਰਹੀ ਤੋ ਪੰਜਾਬ ਔਰ ਪੰਜਾਬੀਅਤ ਨੂੰ ਬਚਾਉਣ ਲਈ ਪੰਜਾਬ ਦੇ ਲੋਕ ਹੀ ਇੱਕ ਦੂਜੇ ਦੀ ਮਦਦ ਕਰ ਰਹੇ ਸੋ ਅੱਜ ਫਾਜ਼ਿਲਕਾਰੇ ਵਿੱਚ ਇਹ ਜੋ ਰਾਹਤ ਸਮਗਰੀ ਹੈ ਸੁੱਕਾ ਰਾਸ਼ਨ ਪਾਣੀ ਪਰੋਠੇ ਅਚਾਰ ਜੋ ਵੀ ਸੁੱਕਾ ਰਾਸ਼ਨ ਹੈ ਸੋ ਸ੍ਰੀ ਗੁਰਦੁਆਰਾ ਗੁਰੂ ਨਾਨਕਪੁਰਾ ਦੀ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਸਰ ਹਰਜਿੰਦਰ ਸਿੰਘ ਟੋਨੀ ਜੀ ਅਤੇ ਸਮੁੱਚੀ ਸਾਧ ਸੰਗਤ ਗੁਰਦੁਆਰਾ ਗੁਰੂ ਨਾਨਕਪੁਰੇ ਨੇ ਉਹ ਰਾਸ਼ਨ ਦੀ ਅੱਜ ਇਕੱਠਾ ਕਰਕੇ ਭੇਜਣ ਵਾਸਤੇ ਸਾਥੇ ਇਕੱਠਾ ਕੀਤਾ ਨਾਲ ਹੀ ਸ਼੍ਰੀ ਕਲਗੀਧਰ ਕਾਲਗੜ ਗੁਰਦੁਆਰਾ ਤੇਲੀਆਲੇ ਮਹੱਲੇ ਤੋਂ ਭਾਈ ਸਾਹਿਬ ਬੈਠੇ ਨੇ ਇਹਨਾਂ ਵੱਲੋਂ ਵੀ ਰਸਦ ਅਤੇ ਭੇਜੀ ਗਈ ਹੈ ਉਹ ਰਸਦ ਵੀ ਇੱਥੇ ਹੀ ਪਹੁੰਚੀ ਹੈ ਉਹਨਾਂ ਦੇ ਨਾਲ ਹੀ ਗੀਤਾ ਭਵਨ ਤੋਂ ਵੀ ਰਸਦ ਦਿੱੜੀ ਹੈ ਇਹਨਾਂ ਦੇ ਸਕਦੇ ਗੀਤਾ ਭਵਨ ਤੋਂ ਵੀ ਰਸਦ ਅਤੇ ਭੇਜੀ ਗਈ ਹੈ ਕਲਗੀਧਰ ਗੁਰਦੁਆਰਾ ਸਾਹਿਬ ਤੋਂ ਵੀ ਰਸਦ ਭੇਜੀ ਗਈ ਹੈ ਸਮੂਹ ਸੰਗਤ ਵੱਲੋਂ ਅੱਜ ਜੋ 18 ਰਾਸ਼ਾ ਨੇ ਉਹ ਗੁਰਦੁਆਰਾ ਗੁਰਨਾਨਕਪੁਰ ਸਾਹਿਬ ਇੱਥੇ ਇਕੱਠਾ ਕਰਕੇ ਉਹ ਸਹਿਜਦਾਰੀ ਗੁਰੂ ਕਰਦੇ ਜਿਹੜੇ ਪ੍ਰਬੰਧਕ ਕਮੇਟੀ ਐ ਤੇ ਉਤੋਂ ਦੀ ਸੰਗਤ ਐ ਉਹਨਾਂ ਨੇ ਵੀ ਉਹ ਰਾਸ਼ਨ ਭੇਜਿਆ ਐ ਥਾਰਾ ਰਾਸ਼ਨ ਅੱਜ ਇਹ ਥਾਰਾ ਜੋ ਰਾਸ਼ਨ ਐ ਉਹ ਆਪਣੇ ਫਰਜ਼ ਕਾ ਭੇਜਿਆ ਜਾ ਰਿਹਾ ਐ ਕਰਤਾਰਪੁਰ ਕਰਤਾਰਪੁਰ ਗੁਰਦੁਆਰਾ ਸੇ ਪਰ ਤਵਾ ਕਰਤਾਰਪੁਰ ਗੁਰਦੁਆਰਾ ਸਾਹਿਬ ਵੱਲੋਂ ਵੀ ਰਾਸ਼ਨ ਤੇ ਸਮੂਹ ਸੰਗਤ ਵੱਲੋਂ ਰਾਸ਼ਨ ਭੇਜਿਆ ਜਾ ਰਿਹਾ ਐ ਸੋ ਅੱਜ ਲੋੜ ਹੈਗੀ ਐ ਕਿ ਇਨਸਾਨ ਨੂੰ ਇਨਸਾਨੀਅਤ ਦਿਖਾਉਣ ਦੀ ਇੱਥੇ ਨਾ ਤਾਂ ਕੋਈ ਪਾਰਟੀਬਾਜ਼ੀ ਹੋਣੀ ਚਾਹੀਦੀ ਐ ਨਾ ਹੀ ਕੋਈ ਚੱਟੇਬੰਦੀ ਕਿਉਂਕਿ ਇਨਸਾਨ ਦਾ ਪਹਿਲਾ ਫਰਜ਼ ਐ ਕਿ ਉਹ ਇਨਸਾਨ ਬਣ ਕੇ ਰਹੇ ਪਉ ਇਨਸਾਨੀਅਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਸਾਰਾ ਰਸਤਾ ਤਿਆਰ ਕੀਤਾ ਗਿਆ ਹੈ ਸਮੁੱਚੇ ਪਾਈਚਾਰੇ ਵੱਲੋਂ ਸਮੁੱਚੀ ਕਮੇਟੀਆਂ ਵੱਲੋਂ ਸਾਰਾ ਰਸਤਾ ਤਿਆਰ ਕਰਕੇ ਔਰ ਇਹ ਰਸਤਾ ਔਰ ਕਾਲਪੁਰਖ ਦੇ ਚਰਨਾਂ 'ਚ ਇੱਕ ਬੇਨਤੀ ਵੀ ਕਰਦੇ ਆਏ ਚੱਚੇ ਪਾਤਸ਼ਾਹ ਇਹ ਜੋ ਪ੍ਰਕੋਪ ਜੋ ਪੰਜਾਬ ਦੇ ਉੱਤੇ ਪਿਆ ਹੈ ਐਸੀ ਕਿਰਪਾ ਕਰ ਐਸੀ ਕਿਰਪਾ ਕਰਕੇ ਇਹ ਪ੍ਰਕੋਪ ਤੋਂ ਪੰਜਾਬ ਨੂੰ ਬਚਾ ਕੱਚੇ ਪਾਸੇ ਚੈਨਲ ਬੇਨਤੀ ਕਰਾਂਗੇ ਅਤੇ ਨਾਲ ਹੀ ਇੱਕ ਬੇਨਤੀ ਹੋਰ ਕਰਾਂਗੇ ਪੰਜਾਬ ਦੇ ਸਮੁੱਚੇ ਵਾਸੀਆਂ ਨੂੰ ਚਾਹੇ ਉਹ ਪੰਜਾਬ ਚਾਹੇ ਚਾ ਦੁਨੀਆ ਦੇ ਕਿਤੇ ਕੋਨੇ ਚ ਬੈਠਾ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਇੱਕ ਤੁਖਨੀ ਸਾਹਿਬ ਦਾ ਪਾਠ ਰੋਜ਼ ਗੁਰੂ ਘਰ ਚ ਆਪਣੇ ਘਰਾਂ ਚ ਜ਼ਰੂਰ ਕਰੋ ਤਾਂ ਜੋ ਪੰਜਾਬ ਦੇ ਵਿੱਚ ਸ਼ਾਂਤੀ ਆ ਸਕੇ ਪੰਜਾਬ ਫਿਰ ਖੁਸ਼ਹਾਲੀ ਵੱਲ ਮੁੜ ਸਕੇ ਪੰਜਾਬ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਵਾਹਿਗੁਰੂ ਜੀ ਕੀ ਫਤਿਹ ਅਸ ਮੈਂ ਮੁਕਸੇਵਾ ਦਾ ਗੁਰਦੁਆਰਾ ਗੁਰੂ ਨਾਨਕਪੁਰਾ ਸੇਵਕ ਦਲ ਬੋਲ ਰੋ ਜੀ ਅਸੀਂ ਸਾਰੀ ਕਮੇਟੀਆਂ ਸਾਰੇ ਭੈਣ ਭਰਾਵਾਂ ਨੇ ਜੋ ਰਾਸਤ ਇਕੱਠੀ ਕੀਤੀ ਹੈ ਜੋ ਹਰ ਆਏ ਨੇ ਅੱਜ ਪੰਜਾਬ ਤੇ ਜਿਹੜੀ ਕਰੋਪੀ ਆਈ ਹੈ ਅਸੀਂ ਉਹ ਕਰੋਪੀ ਲਈ ਸਾਰੇ ਨਿਛਕਣ ਲਈ ਇਹ ਸਾਰੇ ਪਰਿਵਾਰ ਆ ਸਾਡੇ ਸਾਰੇ ਸਾਡੇ ਭੈਣ ਭਰਾ ਨੇ ਜਿਨ੍ਹਾਂ ਨੇ ਤਿੰਨ ਫੁੱਲ ਦੀ ਸੇਵਾ ਕੀਤੀ ਹੈ ਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਸੇਵਾ ਭੇਜੀ ਹੈ ਜੀ ਉਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਰੱਖਣਾ ਤੇ ਉਹ ਐਵੇਂ ਸੇਵਾ 'ਚ ਹਿੱਸਾ ਪਾਉਂਦੇ ਰਹਿਣ ਤੇ ਜਿਹੜੀ ਅੱਜ ਅਸੀਂ ਰਾਸਤ ਫਰਾ ਆਪਣੇ ਫਾਜ਼ਿਲਗਾ ਏਰੀਆ 'ਚ ਲੈ ਕੇ ਜਾ ਰਹੇ ਹਾਂ ਜੀ ਤੇ ਜਿੱਨੇ ਸਾਡੇ ਭੈਣ ਭਰਾ ਐ ਗੀਤਾ ਭਵਨ ਮੰਦਿਰ ਹੈਗਾ ਜੀ ਤੇ ਕਲਗੀਧਰ ਅਕਾਲ ਕਨ ਗੁਰਦੁਆਰਾ ਸਾਹਿਬ ਤੇ ਆਪਣਾ ਆਪਣਾ ਸਾਈਂਤਰੀ ਗੁਰਦੁਆਰਾ ਸਾਹਿਬ ਹੋ ਗਿਆ ਕਰਤਾਰਪੁਰ ਗੁਰਦੁਆਰਾ ਸਾਹਿਬ ਹੋ ਗਿਆ ਜੀ ਇਹ ਉੱਥੇ ਸਾਰਿਆਂ ਦਾ ਲੰਗਰ ਇਕੱਠਾ ਹੋਇਆ ਪਰੌਂਠਿਆਂ ਦੀ ਸੇਵਾ ਆਚਾਰ ਹੋ ਗਿਆ ਪਾਣੀ ਦੀਆਂ ਬੋਤਲਾਂ ਜੂਸ ਹੋ ਗਿਆ ਜੀ ਇਹ ਸਾਰਾ ਰਾਸ਼ਨ ਇਕੱਠਾ ਹੋ ਕੇ ਗੁਰਦੁਆਰਾ ਗੁਰਨਾਨਪੁਰ 'ਚ ਆਇਆ ਜੀ ਇਥੋਂ ਅਸੀਂ ਟਰੱਕ ਲੋਡ ਕਰਕੇ ਇਹ ਜਿਹੜਾ ਅਸੀਂ ਲੈ ਕੇ ਚੱਲੇ ਆ ਫਾਜ਼ਲਗਾ ਏਰੀਆ ਚ ਲੈ ਕੇ ਚੱਲੇ ਆ ਜੀ ਤੇ ਸਾਰੇ ਭੈਣ ਭਰਾਵਾ ਸਾਡਾ ਬਹੁਤ ਸਾਥ ਦਿੱਤਾ ਜੀ ਤਨਮਨ ਧਨ ਨਾਲ ਸੇਵਾ ਕੀਤੀ ਸਾਰੇ ਭਰਾਵਾ ਦਾ ਤੇ ਅਸੀਂ ਵਾਹਿਗੁਰੂ ਜੀ ਇੱਕ ਅਰਦਾਸ ਕਰਦਾ ਕਿ ਨਾਲ ਚੜ੍ਹਦੀ ਕਲਾ ਬਖਸ਼ਣ ਤੇ ਉਹ ਸਾਡੇ ਨਾਲ ਪੰਜਾਬੀ ਹੁਣ ਜਿਹੜੀ ਲੋਡ ਆ ਮੇਨ ਪੰਜਾਬ ਨੂੰ ਪੰਜਾਬੀ ਨਾਲ ਖੜਨ ਦੀ ਲੋਡ ਆ ਜੀ ਜਿਹੜਾ ਵੀ ਕੋਈ ਹੁਣ ਤੁਹਾਨੂੰ ਕੋਈ ਸਮਗਰੀ ਭੇਜਣਾ ਜਾਵੇ ਕਿੱਥੇ ਕੰਟੈਕਟ ਕਰ ਸਕਦਾ ਜਾਂ ਕੋਈ ਮੋਬਾਈਲ ਨੰਬਰ ਜਾਂ ਤੁਹਾਡਾ ਐਡਰੈਸ ਉਹ ਵੀ ਦੱਸ ਦਿਓ ਮੇਰਾ ਜਿਹੜਾ ਮੋਬਾਈਲ ਨੰਬਰ ਹੈਗਾ ਜੀ 951779009 ਜਿਹੜਾ ਗੁਰਦੁਆਰਾ ਗੁਰਦੁਆਰਾ ਪੂਰਾ ਸਾਹਿਬ ਦੇ ਵਿੱਚ ਇਹ ਰਾਸ਼ਨ ਭੇਜ ਸਕਦੇ ਆ ਜੀ ਕਿਉਂਕਿ ਅਸੀਂ ਕੋਸ਼ਿਸ਼ ਕਰ ਰਹੇ ਆ ਇਸ ਤੋਂ ਬਾਅਦ ਇੱਕ ਟਰੱਕ ਅਸੀਂ ਹੋਰ ਭਰਾਂ ਕੋਈ 8-10 ਦਿਨਾਂ ਤੱਕ ਅਸੀਂ ਜਿਹੜਾ ਰਾਸ਼ਨ ਇਕੱਠਾ ਹੋਇਆ ਫਿਰ ਅਸੀਂ ਇੱਕ ਜਿੱਥੇ ਸਾਨੂੰ ਆਪਣੇ ਲੋਡ ਮੁਤਾਬਕ ਲੋਡ ਮੁਤਾਬਕ ਜਿੱਥੇ ਹੋਇਆ ਅਸੀਂ ਭੇਜਾਂਗੇ ਜੀ ਇੱਕ ਪਿੱਛੋਂ ਜਿਹੜੇ ਜਿੱਥੇ ਆੜਾ ਹੈ ਉਸ ਤੋਂ ਵੀ ਮੈਸੇਜ ਆ ਰਿਹਾ ਵੀ ਇੱਥੇ ਰਾਸ਼ਨ ਪਾਣੀ ਬਹੁਤ ਹੋ ਰਿਹਾ ਤੇ ਇੱਥੇ ਨਾ ਭੇਜਾਂ ਵੇਦੂ ਬਰੇ ਬੁੱਧ ਵਾਲੇ ਕੀ ਕਰਨਗੇ ਅਸੀਂ ਉਹ ਦੇਖਾਂਗੇ ਜੀ ਜਿੱਥੇ ਕਿੱਥੇ ਲੋਡ ਹੋਈ ਸਾਨੂੰ ਰਾਸ਼ਨ ਦੇਣ ਦੀ ਅਸੀਂ ਉੱਥੇ ਪ੍ਰਸ਼ਾਸਨ ਨਾਲ ਗੱਲ ਚਾਰ ਕਰਕੇ ਕਿਉਂਕਿ ਸਾ ਉਹਨਾਂ ਨੇ ਸਾਨੂੰ ਕਿਹਾ ਕਿ ਆਓ ਤੇ ਅਸੀਂ ਉੱਥੇ ਚੱਲੇ ਆ ਜੀ ਕਿਹੜੀ ਸੀ ਮੈਡਮ ਨਾਲ ਸਾਡਾ ਸੰਪਰਕ ਚ ਹੈਗੇ ਅਸੀਂ ਉਹਨਾਂ ਦੇ ਕਿਉਂਕਿ ਉਹਨਾਂ ਦੇ ਪੀ ਨਾਲ ਸੰਪਰਕ ਚ ਰਹਿ ਰਹੇ ਆ ਤੇ ਉਹਨਾਂ ਨੇ ਸਾਨੂੰ ਜਿਵੇਂ ਕਿਹਾ ਸੀ ਉਹਨਾਂ ਦੇ ਅਕੋਰਡਿੰਗ ਹੀ ਚੱਲ ਰਹੇ ਆ ਪ੍ਰਸ਼ਾਸਨ ਦੇ ਅਕੋਰਡਿੰਗ ਅਸੀਂ ਜਾ ਰਹੇ ਆ ਜੀ ਗੁਰਦੁਆਰਾ ਕਮੇਟੀ ਵੱਲੋਂ ਭੇਜਿਆ ਜਾ ਰਹੇ ਜੀ ਨਹੀਂ ਜੀ ਇੱਕਲੇ ਗੁਰਦੁਆਰਾ ਪ੍ਰਬੰਧਕ ਇੱਕ ਨਹੀਂ ਹੈਗੀ ਕਾਫੀ ਗੁਰਦੁਆਰਾ ਸਾਹਿਬ ਤੋਂ ਰਾਸ਼ਣ ਇਕੱਠਾ ਹੋਇਆ ਕਿਉਂਕਿ ਕਈ ਭੈਣ ਭਰਾਵਾਂ ਨੇ ਬਾਹਰੋਂ ਵੀ ਸੇਵਾ ਭੇਜੀ ਹੈ ਜੀ ਜਿਹੜੀ ਇੱਥੋਂ ਦੀ ਸੰਗਤ ਹੈ ਉਹਨਾਂ ਨੇ ਸੇਵਾ ਬਹੁਤ ਭੇਜੀ ਆ ਬੀਪੀਆ ਨੇ ਪਰੌਂਠਿਆਂ ਦੀ ਤੇ ਜਿਹੜਾ ਹੜ੍ਹ ਵਾਸਤੇ ਲੈ ਕੇ ਚੱਲੇ ਆ ਹਰੇਕ ਆਪਣੇ ਤਿਲ ਫੁੱਲ ਦੀ ਸੇਵਾ ਕਰ ਰਿਹਾ ਜੀ ਇੱਥੇ ਕੋਈ ਇੱਥੇ ਕੋਈ ਨਾ ਹਿੰਦੂ ਨਾ ਮੁਸਲਮਾਨ ਆ ਜੀ ਇੱਥੇ ਸਾਰੀ ਇਨਸਾਨੀਅਤ ਹੈ ਤੇ ਇਨਸਾਨੀ ਦੇ ਨਾਤੇ ਸਾਰੇ ਅਸੀਂ ਖੜੇ ਆ ਤੇ ਅਸੀਂ ਚਾਹੁੰਦੇ ਆ ਕਿ ਸਾਰੇ ਭੈਣ ਭਰਾਵਾਂ ਨੂੰ ਇੱਕ ਹੋ ਕੇ ਹੁਣ ਪੰਜਾਬ ਦੇ ਪੰਜਾਬ ਨੂੰ ਸਾਡੀ ਲੋੜ ਹੈ ਜੀ ਤੇ ਹੁਣ ਜਿਹੜਾ ਪੰਜਾਬ ਤੇ ਜਿਹੜੀ ਅੱਜ ਮੁਸੀਬਤ ਆਈ ਆ ਅਸੀਂ ਪੰਜਾਬ ਨਾਲ ਖੜਨਾ ਤੇ ਅਸੀਂ ਖੜਾਂਗੇ ਸਾਨੂੰ ਕਿਸੇ ਦੀ ਲੋੜ ਨਹੀਂ ਅਸੀਂ ਪੰਜਾਬ ਵਾਸੀ ਆਂ ਪੰਜਾਬ ਨਾਲ ਖੜਾਂਗੇ ਜੀ ਤੇ ਭਾਈ ਕੋਈ ਖਾਲਸਾ ਭਾਈ ਫਤੇ